ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰਾਵੀ ਦਰਿਆ ਦੇ ਬੰਨ ਟੁੱਟਣ ਦੇ ਨਾਲ ਪੂਰੇ ਦੀਨਾਨਗਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਬਹੁਤ ਸਾਰੇ ਪਿੰਡ ਜਿਹੜੇ ਨੇ ਉਹ ਹੜ੍ਹ ਦੇ ਨਾਲ ਘਿਰੇ ਹੋਏ ਨੇ, ਹੜ੍ਹ ਦੇ ਪਾਣੀ ਦੇ ਨਾਲ ਘਿਰੇ ਹੋਏ ਨੇ ਤੇ ਬਹੁਤ ਜ਼ਿਆਦਾ ਵੱਡੇ ਤੌਰ ਤੇ ਜਿਹੜਾ ਆ ਉਹ ਖੇਤਾਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ ਤੇ ਕਈਆਂ ਥਾਵਾਂ ਤੇ ਜਿਹੜੇ ਪਿੰਡ ਡੂੰਘੇ ਸੀ ਉਹਨਾਂ ਦੇ ਵਿੱਚ 8-8, 10-10 ਫੁੱਟ ਪਾਣੀ ਹੋਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਪਾਣੀ ਦੀ ਤੇਜ਼ਗੀ ਜਿਹੜੀ ਤੁਸੀਂ ਦੇਖਦੇ ਪਏ ਹੋ, ਸਪੀਡ, ਉਹ ਵੀ ਜਿਹੜੀ ਇਹ ਬਹੁਤ ਜ਼ਿਆਦਾ ਚੱਲਦੀ ਪਈ ਹੈ। ਬੜੀ ਤੇਜ਼ੀ ਦੇ ਨਾਲ ਪਾਣੀ ਜਿਹੜਾ ਆ ਉੱਚੇ ਪਾਸਿਆਂ ਤੋਂ ਨੀਵੇਂ ਪਾਸਿਆਂ ਵੱਲ ਨੂੰ ਵਹਿ ਰਿਹਾ ਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਆ ਕਾਫੀ ਹੱਦ ਤੱਕ ਵੜ ਚੁੱਕਾ ਆ। ਗਲੀਆਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਪਾਣੀ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਉਹ ਬਣਿਆ ਹੋਇਆ ਆ। ਇੱਥੇ ਜਿਹੜੀਆਂ ਟੀਮਾਂ ਪਹੁੰਚਦੀਆਂ ਨੇ, ਰੈਸਕਿਊ ਟੀਮਾਂ ਜਿਹੜੀਆਂ ਪਹੁੰਚਦੀਆਂ ਪਈਆਂ ਨੇ, ਉਹ ਟਰੈਕਟਰ ਟਰਾਲੀਆਂ ਲੈ ਕੇ ਪਹੁੰਚਦੀਆਂ ਪਈਆਂ ਨੇ, ਕਿਉਂਕਿ ਇੰਨੇ ਪਾਣੀ ਦੇ ਵਿੱਚ ਗੱਡੀਆਂ ਤੇ ਮੋਟਰਸਾਈਕਲ ਵੀ ਜਿਹੜੇ ਨੇ ਔਖੇ ਹੀ ਚੱਲਦੇ ਨੇ। ਲਗਾਤਾਰ ਤਸਵੀਰਾਂ ਤੁਹਾਨੂੰ ਅਸੀਂ ਕੱਲ ਤੋਂ ਪਰਸੋਂ ਤੋਂ ਜਿਹੜੀਆਂ ਨੇ ਉਹ ਦਿਖਾ ਰਹੇ ਆ ਕਿ ਫਲੱਡ ਦੇ ਨਾਲ ਜੋ ਲੋਕ ਘਿਰੇ ਹੋਏ ਨੇ ਉਹਨਾਂ ਦੇ ਹਾਲਾਤ ਕੀ ਬਣੇ ਹੋਏ ਨੇ ਤੇ ਲਗਾਤਾਰ ਸਾਡੇ ਪੱਤਰਕਾਰ ਜਿਹੜਾ ਆ ਸਾਨੂੰ ਨਵੇਂ ਨਵੇਂ ਅਪਡੇਟ ਜਿਹੜੇ ਆ ਉਹ ਦੇ ਰਹੇ ਨੇ ਤੇ ਹੁਣ ਇਹ ਅਪਡੇਟ ਜਿਹੜਾ ਆ ਉਹ ਵੀ ਸਾਹਮਣੇ ਆਇਆ, ਜਿਹਦੇ ਚ ਤੁਸੀਂ ਦੇਖਦੇ ਪਏ ਹੋ ਵੀ ਪਾਣੀ ਡੇਰਾ ਬਾਬਾ ਨਾਨਕ ਦੇ ਖੇਤਰਾਂ ਦੇ ਵਿੱਚ ਜਿਹੜਾ ਆ ਕਿੰਨਾ ਜ਼ਿਆਦਾ ਜਿਹੜਾ ਆ ਉਹ ਚੱਲਦਾ ਪਿਆ ਤੇ ਬਹੁਤ ਵੱਡੇ ਲੈਵਲ ਤੇ ਜਿਹੜੇ ਆ ਉਹ ਫਸਲਾਂ ਦੇ ਨੁਕਸਾਨ ਹੋਏ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਘਿਰ ਚੁੱਕੇ ਨੇ, ਬਾਹਰ ਨਹੀਂ ਜਾ ਸਕਦੇ ਜਾਂ ਜਿਨ੍ਹਾਂ ਦੇ ਕੋਲ ਰਸਦ ਦੀ ਕਮੀ ਹੈ, ਬਹੁਤ ਸਾਰਾ ਗਰੀਬ ਤਬਕਾ ਵੀ ਇਦਾਂ ਦਾ ਜਿਨ੍ਹਾਂ ਦੇ ਕੋਲ ਖਾਣ ਪੀਣ ਦਾ ਸਮਾਨ ਵੀ ਜਿਹੜਾ ਆ ਉਹ ਪਾਣੀ ਦੇ ਨਾਲ ਪ੍ਰਭਾਵਿਤ ਹੋ ਗਿਆ ਤੇ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਾਉਣ ਦੇ ਲਈ ਉੱਚੇ ਥਾਵਾਂ ਤੋਂ ਪੰਜਾਬੀਆਂ ਦੇ ਵੱਡੇ ਜਜ਼ਬੇ, ਪੰਜਾਬੀਆਂ ਨੇ ਲੰਗਰ ਜਿਹੜੇ ਨੇ ਉਹ ਜੇ ਬਾਹਰ ਤੱਕ ਲਾ ਸਕਦੇ ਤੇ ਆਪਣੇ ਲੋਕਾਂ ਲਈ ਕਿਉਂ ਨਹੀਂ? ਤੇ ਇਸੇ ਤਰ੍ਹਾਂ ਨੌਜਵਾਨਾਂ ਨੇ ਜਿਹੜਾ ਆ ਲੰਗਰ ਦਾ ਪ੍ਰਬੰਧ ਕੀਤਾ। ਆਓ ਗੱਲਬਾਤ ਸੁਣਦੇ ਆ ਜਦੋਂ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਕੀ ਕਿਹਾ ਨੌਜਵਾਨਾਂ ਨੇ।
ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ Lovepreet ਸਿੰਘ ਖੁਸ਼ੀਪੁਰ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਦੇ ਮੌਜੂਦ ਹਾਂ। ਸੋ ਇਸ ਪਿੰਡ ਦੇ ਵਿੱਚੋਂ, ਕਿਸ ਪਿੰਡ ਦੇ ਵਿੱਚੋਂ ਨੌਜਵਾਨਾਂ ਦੇ ਵੱਲੋਂ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਕਿ ਕੋਰੀਡੋਰ ਦੇ ਲਾਗੋਂ ਰਾਵੀ ਦਰਿਆ ਦਾ ਜਿਹੜਾ ਕਿ ਧੂਸੀ ਬੰਨ੍ਹ ਟੁੱਟਣ ਦੇ ਨਾਲ ਕਾਫੀ ਜਿਹੜੇ ਪਿੰਡ ਜਿਹੜੇ ਨੁਕਸਾਨਦਾਇਕ ਹੋ ਗਏ ਨੇ। ਸੋ ਸਾਡੇ ਨਾਲ ਇਸ ਪਿੰਡ ਦੇ ਕੁਝ ਨੌਜਵਾਨ ਨੇ, ਇਹਨਾਂ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਛੋਟਾ ਵੀਰ ਮਲੂਕ ਸਿੰਘ ਭਾਗੋਵਾਲੀਆ।
ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ, ਜੋ ਗਲਫ ਦੇ ਵਿੱਚ ਅਸੀਂ ਸੇਵਾ ਨਿਭਾਉਂਦੇ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਫਸ ਜਾਂਦੀਆਂ, ਅਸੀਂ 200 ਤੋਂ ਉੱਪਰ ਛਡਾ ਕੇ ਲੈ ਕੇ ਆਏ ਆ। ਅੱਜ ਡੇਰੇ ਹਲਕੇ ਦੇ ਵਿੱਚ ਜੋ ਪਾਣੀ ਆ ਚੁੱਕਾ ਤੇ ਸਾਨੂੰ ਫੋਨ ਕਾਫੀ ਆ ਰਹੇ ਤੇ ਸਾਨੂੰ ਪਾਣੀ ਨਹੀਂ ਪਹੁੰਚ ਰਿਹਾ, ਰਸਤਾ ਨਹੀਂ ਸਾਡੇ ਤੱਕ ਪਹੁੰਚ ਰਹੀਆਂ। ਤੇ ਅੱਜ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੇ ਭਰਾ ਭਾਗੋਵਾਲ ਦੇ ਨੇ ਜਿਹੜੀਆਂ ਉੱਥੇ ਸੇਵਾ ਨਿਭਾਉਣ ਜਾ ਰਹੇ ਜੀ।
ਕਿਹੜੀ ਕਿਹੜੀ ਰਸਦ ਜਿਹੜੀ ਤੁਹਾਡੇ ਵੱਲੋਂ ਜਿਹੜੀ ਉੱਥੇ ਕਰੀ ਜਾਂਦੀ?
ਅਸੀਂ ਸੁੱਕੀਆਂ ਰਸਤਾ, ਬਿਸਕੁਟ, ਪਾਣੀ ਤੇ ਬ੍ਰੈਡ ਵਗੈਰਾ, ਚਿਪਸ ਵਗੈਰਾ, ਭੁਜੀਆ ਵਗੈਰਾ ਲੈ ਕੇ ਜਾ ਰਹੇ ਹਾਂ। ਕੱਲ ਨੂੰ ਜਿਹੜਾ ਸਾਡਾ ਪਿੰਡ ਭਾਗੋਵਾਲ ਤੋਂ ਲੰਗਰ ਬਣ ਕੇ ਵੀ ਉੱਥੇ ਜਾ ਰਿਹਾ ਜੀ ਡੇਰੇ ਹਲਕੇ ਦੇ ਵਿੱਚ।
ਇਸ ਤੋਂ ਪਹਿਲਾਂ ਜਿਹੜੀਆਂ ਤੁਸੀਂ ਹੋਰ ਕਿੱਥੇ ਕਿੱਥੇ ਜਿਹੜੀਆਂ ਸਾਡੀਆਂ ਜਿਹੜੀਆਂ ਸੇਵਾਵਾਂ ਤੁਸੀਂ ਨਿਭਾ ਚੁੱਕੇ ਹੋ?
ਅਸੀਂ ਜ਼ਿਆਦਾ ਸੇਵਾ ਜਿਹੜੀਆਂ ਜੀ ਬਾਹਰ ਦੇ ਦੇਸ਼ਾਂ ਦੇ ਵਿੱਚੋਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਫਸ ਜਾਂਦੀਆਂ ਵਾ ਤੇ ਜਾਂ ਕਿਸੇ ਦੀ ਡੈੱਡ ਬੋਡੀਆਂ ਲੈ ਕੇ ਆਉਣੀਆਂ ਹੁੰਦੀਆਂ ਵਾ, ਤੇ ਉਹ ਅਸੀਂ ਲੈ ਕੇ ਆ ਚੁੱਕੇ ਆ। ਤੇ ਪਹਿਲਾਂ ਵੀ ਅਸੀਂ ਜਿਹੜੇ 50 ਭੈਣਾਂ ਦੇ ਵਿਆਹ ਕਰ ਚੁੱਕੇ ਆ। ਹੁਣ 2026 ਦੇ ਵਿੱਚ 15 ਧੀਆਂ ਦੇ ਆਨੰਦ ਕਾਰਜ ਕਰਨ ਜਾ ਰਹੇ ਆ।
ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ ਵੀ ਜਿਹੜੇ ਇਦਾਂ ਦੇ ਜਿਹੜੇ ਕਾਰਜ ਕਰਨੇ ਚਾਹੀਦੇ?
ਅਸੀਂ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਤੇ ਜਦੋਂ ਕਿਸੇ ਤੇ ਇਹੋ ਜਿਹੀ ਘੜੀ ਆਉਂਦੀ ਆ ਤੇ ਅਸੀਂ ਇੱਕ ਮੁੱਠ ਹੋ ਕੇ ਇਹਨਾਂ ਦਾ ਸਹਾਰਾ ਬਣੀਏ। ਸਾਡੀਆਂ ਸਰਕਾਰਾਂ ਨਿਕੰਮੀਆਂ, ਇਸ ਵੱਲ ਨਹੀਂ ਧਿਆਨ ਦੇ ਰਹੀਆਂ। ਇਹ ਸੰਗਤ ਜਿਹੜੀ ਆ ਇਹਨਾਂ ਦਾ ਦੁਖੀਆਂ ਦਾ ਸਹਾਰਾ ਬਣ ਰਹੀ ਆ। ਇਹ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਸੰਗਤ ਤੇ, ਤੇ ਅੱਜ ਸੇਵਾ ਲੈ ਰਹੇ ਨੇ ਜੀ।
ਕੀ ਲੱਗਦਾ ਜਦੋਂ ਵੀ ਇਦਾਂ ਦੀ ਕਿਤੇ ਹੜ੍ਹ ਪ੍ਰਭਾਵਿਤ ਜਾਂ ਕਿਤੇ ਇਦਾਂ ਦੀ ਕੁਦਰਤੀ ਆਫਤਾਂ ਆਉਂਦੀਆਂ ਨੇ, ਸਿੱਖ ਜਿਹੜੀਆਂ ਰੈਜੀਮੈਂਟ ਹੈ ਸਾਰੀ ਉਹ ਉੱਭਰ ਕੇ ਜਿਹੜੀ ਸੇਵਾਵਾਂ ਚ ਆਉਂਦੀ ਹੈ?
ਇਹ ਜੀ ਗੁਰੂ ਦਾ ਲੰਗਰ ਲੱਗਾ ਬਾਬੇ ਨਾਨਕ ਦਾ 20 ਰੁਪਈਆਂ ਦਾ, ਤੇ ਅਜੇ ਸੇਵਾ ਹੋ ਰਹੀਆਂ ਵਾ। ਪਤਾ ਇਹ ਕੰਮ ਜਿਹੜੇ ਆ ਸਰਕਾਰਾਂ ਦੇ ਆ, ਪਤਾ ਸਰਕਾਰਾਂ ਸਾਡੀਆਂ ਨਿਕੰਮੀਆਂ ਵਾ, ਇਸ ਵੱਲ ਧਿਆਨ ਨਹੀਂ ਦੇ ਰਹੀਆਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਤੇ ਅੱਜ ਜਿਹੜੀ ਇਹ ਡੇਰੇ ਹਲਕੇ 'ਚ ਪਾਣੀ ਜਾਂ ਪੱਟੀ ਏਰੀਆ ਦੇ ਵਿੱਚ ਪਾਣੀ ਆ, ਜਿਹੜੇ ਜਿਹੜੇ ਏਰੀਆ ਪੈਂਦੇ ਨੇ, ਤੇ ਵੱਧ ਤੋਂ ਵੱਧ ਆਪਣੀ ਆਣ ਕੇ ਸੇਵਾ ਨਿਭਾਓ ਤੇ ਆਣ ਕੇ ਜਿਹੜੇ ਦੁਖੀ ਭਰਾਵਾਂ ਦੇ ਸਹਾਰੇ ਬਣੋ ਜੀ।
ਉਹ ਇਹ ਸਨ ਨੌਜਵਾਨ ਵੀਰ ਸਿੰਘ, ਜੋ ਕਿ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜੀਆਂ ਆਪਣੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ। ਹੋਰ ਵੀ ਕਈ ਜਿਹੜੀ ਬਾਹਰ ਦੀਆਂ ਭੈਣਾਂ ਜਿਹੜੀਆਂ ਫਸੀਆਂ ਨੇ, ਉਹਨਾਂ ਨੂੰ ਵੀ ਜਿਹੜੀਆਂ ਕਈ ਮੁਸ਼ਕਲਾਂ ਜਿਹੜੀਆਂ ਬਾਹਰ ਆਉਂਦੀਆਂ ਨੇ, ਉਹਨਾਂ ਤੇ ਵੀ ਜਿਹੜੀ ਆ ਇਹ ਸੇਵਾਵਾਂ ਜਿਹੜੀਆਂ ਨਿਭਾਉਂਦੇ ਨੇ। ਮੈਂ ਤੁਹਾਡਾ ਆਪਣਾ ਪੱਤਰਕਾਰ Lovepreet ਸਿੰਘ।